ਸਤਿ ਸ਼੍ਰੀ ਅਕਾਲ। ਅੱਜ ਆਪਾਂ ਗੱਲ ਕਰ ਰਹੇ ਹਾਂ ਜਲੰਧਰ ਕੈਂਟ ਦੀ ਇੱਕ ਬਹੁਤ ਪੁਰਾਣੀ ਈਦਗਾਹ ਬਾਰੇ। ਹਾਲ ਹੀ ਵਿੱਚ ਇੱਕ ਵਿਵਾਦ ਖੜ੍ਹਾ ਹੋਇਆ ਹੈ ਤੇ ਸਾਡੇ ਕੋਲ ਇਸ ਬਾਰੇ Elan-E-Jung ਅਖਬਾਰ ਦੀਆਂ ਕੁਝ ਰਿਪੋਰਟਾਂ ਨੇ।
ਹਾਂਜੀ।
ਤਾਂ ਅੱਜ ਕੋਸ਼ਿਸ਼ ਕਰਾਂਗੇ ਇਸ ਮਾਮਲੇ ਦੀ ਤਹਿ ਤੱਕ ਜਾਣ ਦੀ, ਸਮਝੀਏ ਕਿ ਪੂਰਾ ਮਾਜਰਾ ਕੀ ਹੈ, ਕੌਣ-ਕੌਣ ਇਸ ਵਿੱਚ ਸ਼ਾਮਿਲ ਹੈ ਤੇ ਹੁਣ ਕੀ ਸਥਿਤੀ ਹੈ।
ਬਿਲਕੁਲ। ਮੁੱਦਾ ਇਹ ਹੈ ਕਿ ਇਹ ਈਦਗਾਹ, ਜਿਵੇਂ ਤੁਸੀਂ ਕਿਹਾ, ਬਹੁਤ ਪੁਰਾਣੀ ਹੈ, 100 ਸਾਲ ਤੋਂ ਵੀ ਵੱਧ।
ਅੱਛਾ, 100 ਸਾਲ ਤੋਂ ਵੱਧ।
ਹਾਂਜੀ। ਤੇ ਮੁਸਲਿਮ ਭਾਈਚਾਰਾ ਉੱਥੇ ਮਤਲਬ ਨਮਾਜ਼ ਪੜ੍ਹਨ ਦੇ ਆਪਣੇ ਹੱਕ ਦੀ ਬਹਾਲੀ ਚਾਹੁੰਦਾ ਹੈ। ਖਾਸ ਕਰਕੇ ਜਦੋਂ ਕੈਂਟ ਵੱਲੋਂ ਕੋਈ ਨੋਟਿਸ ਵਗੈਰਾ ਆਇਆ, ਉਸ ਤੋਂ ਬਾਅਦ ਇਹ ਮਸਲਾ ਜ਼ਿਆਦਾ ਉੱਠਿਆ।
ਤੇ ਇਸ ਮਾਮਲੇ ਨੂੰ ਸਾਹਮਣੇ ਲਿਆਉਣ ਵਿੱਚ Elan-E-Jung ਦਾ ਜ਼ਿਕਰ ਆ ਰਿਹਾ ਹੈ।
ਹਾਂਜੀ, ਰਿਪੋਰਟਾਂ ਇਹੀ ਕਹਿੰਦੀਆਂ ਨੇ ਕਿ Elan-E-Jung ਨੇ ਇਸ ਨੂੰ ਲਗਾਤਾਰ ਚੁੱਕਿਆ ਤੇ ਫਿਰ ਇਸ ਮੀਡੀਆ ਕਵਰੇਜ ਤੋਂ ਬਾਅਦ ਹੀ ਪ੍ਰਸ਼ਾਸਨ ਤੇ ਘੱਟ ਗਿਣਤੀ ਵਿਭਾਗ ਦੇ ਪ੍ਰਧਾਨ AbdulbariSalmani, ਉਹ ਹਰਕਤ ਵਿੱਚ ਆਏ।
ਅੱਛਾ, ਯਾਨੀ ਮੀਡੀਆ ਦੇ ਦਬਾਅ ਨੇ ਕੰਮ ਕੀਤਾ।
ਲੱਗਦਾ ਤਾਂ ਇਹੀ ਹੈ। ਕਈ ਵਾਰ ਇੰਜ ਹੁੰਦਾ ਹੈ ਕਿ ਸਥਾਨਕ ਮੁੱਦੇ ਇਸ ਤਰ੍ਹਾਂ ਹੀ, ਕੀ ਕਹਿੰਦੇ ਨੇ, ਮੁੱਖ ਧਾਰਾ ਚ ਆਉਂਦੇ ਨੇ।
ਫਿਰ ਸ੍ਰੀ ਸਲਮਾਨੀ ਨੇ ਕੀ ਕੀਤਾ? ਉਹਨਾਂ ਨੇ ਡੀਸੀ ਨਾਲ ਮੁਲਾਕਾਤ ਕੀਤੀ ਸੀ, ਹੈ ਨਾ?
ਹਾਂਜੀ, ਬਿਲਕੁਲ। ਉਹਨਾਂ ਨੇ ਜਲੰਧਰ ਦੇ ਡਿਪਟੀ ਕਮਿਸ਼ਨਰ ਨਾਲ ਮੁਲਾਕਾਤ ਕੀਤੀ ਤੇ ਮਤਲਬ ਕਾਫੀ ਜ਼ੋਰ ਦੇ ਕੇ ਕਿਹਾ ਕਿ ਈਦਗਾਹ ਵਿੱਚ ਨਮਾਜ਼ ਦੀ ਇਜਾਜ਼ਤ ਫੌਰਨ ਬਹਾਲ ਕੀਤੀ ਜਾਵੇ।
ਉਹਨਾਂ ਦਾ ਮੁੱਖ ਨੁਕਤਾ ਕੀ ਸੀ?
ਮੁੱਖ ਨੁਕਤਾ ਇਹ ਸੀ ਕਿ ਇਹ ਕੋਈ ਐਵੇਂ ਦੀ ਥਾਂ ਨਹੀਂ, ਇਹ 100 ਸਾਲ ਪੁਰਾਣਾ ਧਾਰਮਿਕ ਸਥਾਨ ਹੈ। ਇਸ ਦੀ ਇਤਿਹਾਸਿਕ ਤੇ ਧਾਰਮਿਕ ਮਹੱਤਤਾ ਹੈ, ਜਿਸ ਨੂੰ ਕਾਇਮ ਰੱਖਣਾ ਚਾਹੀਦਾ ਹੈ।
ਇਹ ਗੱਲ ਤਾਂ ਕਾਫੀ ਵਜ਼ਨ ਰੱਖਦੀ ਹੈ, ਖਾਸ ਕਰ ਇਤਿਹਾਸਿਕ ਵਿਰਾਸਤ ਦੇ ਮਾਮਲੇ ਵਿੱਚ।
ਬਿਲਕੁਲ। ਤੇ ਫਿਰ ਪ੍ਰਸ਼ਾਸਨ ਦਾ ਜਵਾਬ ਵੀ ਆਇਆ। ਡੀਸੀ ਸਾਹਿਬ ਨੇ ਭਰੋਸਾ ਦਿੱਤਾ।
ਕੀ ਭਰੋਸਾ ਦਿੱਤਾ ਉਹਨਾਂ ਨੇ?
ਦੇਖੋ, ਉਹਨਾਂ ਨੇ ਕਿਹਾ ਕਿ ਮਾਮਲਾ ਗੰਭੀਰਤਾ ਨਾਲ ਵੇਖਿਆ ਜਾ ਰਿਹਾ ਹੈ ਤੇ ਸ਼ਾਂਤੀਪੂਰਨ ਹੱਲ ਕੱਢਣ ਦੀ ਕੋਸ਼ਿਸ਼ ਹੈ। ਨਾਲੇ ਇਹ ਵੀ ਪਤਾ ਲੱਗਾ ਕਿ ਡੀਸੀ ਨੇ ਮਿਲਟਰੀ ਬ੍ਰਿਗੇਡੀਅਰ ਤੇ ਸੀਓ ਨਾਲ ਵੀ ਗੱਲ ਕੀਤੀ ਹੈ।
ਅੱਛਾ, ਮਿਲਟਰੀ ਅਧਿਕਾਰੀਆਂ ਨਾਲ ਵੀ?
ਇਲਾਕਾ ਹੈ ਨਾ, ਤੇ ਉਹਨਾਂ ਭਰੋਸਾ ਦਿੱਤਾ ਕਿ ਕਾਰਵਾਈ ਕਾਨੂੰਨ ਦੇ ਦਾਇਰੇ 'ਚ ਹੋਵੇਗੀ ਤੇ ਜਦੋਂ ਤੱਕ ਕੋਈ ਕਾਨੂੰਨੀ ਅੜਿੱਕਾ ਨਹੀਂ, ਉਦੋਂ ਤੱਕ ਨਮਾਜ਼ ਜਾਰੀ ਰਹਿ ਸਕਦੀ ਹੈ।
ਇਹ ਤਾਂ ਫਿਰ ਇੱਕ ਕਿਸਮ ਦੀ ਰਾਹਤ ਹੋਈ ਭਾਈਚਾਰੇ ਲਈ।
ਹਾਂ, ਤਤਕਾਲੀ ਰਾਹਤ ਤਾਂ ਕਹਿ ਸਕਦੇ ਹਾਂ। ਤੇ ਜਿਵੇਂ ਪਹਿਲਾਂ ਗੱਲ ਹੋਈ, ਕਈ ਲੋਕ ਇਸ ਨੂੰ ਮੀਡੀਆ 'ਚ ਮੁੱਦਾ ਉੱਠਣ ਦਾ ਅਸਰ ਵੀ ਮੰਨ ਰਹੇ ਨੇ, ਪਰ ਉਹੀ ਗੱਲ, ਕੈਂਟ ਦੇ ਮਾਮਲੇ ਅਕਸਰ ਥੋੜ੍ਹੇ ਪੇਚੀਦਾ ਹੁੰਦੇ ਨੇ।
ਹਾਂ, ਉਹ ਤਾਂ ਹੈ, ਰੱਖਿਆ ਮੰਤਰਾਲੇ ਦੇ ਨਿਯਮ ਹੁੰਦੇ ਨੇ। ਖੈਰ, ਸ਼੍ਰੀ ਸਲਮਾਨੀ ਦਾ ਕੀ ਪ੍ਰਤੀਕਰਮ ਸੀ ਇਸ ਭਰੋਸੇ ਤੇ?
ਉਹਨਾਂ ਨੇ ਪ੍ਰਸ਼ਾਸਨ ਦੇ ਰਵੱਈਏ ਦੀ ਤਾਰੀਫ਼ ਕੀਤੀ। ਉਹਨਾਂ ਦੇ ਸ਼ਬਦ ਸਨ, ਆਪਸੀ ਭਾਈਚਾਰੇ ਅਤੇ ਗੰਗਾ ਜਮਨੀ ਤਹਿਜ਼ੀਬ ਦੀ ਮਿਸਾਲ। ਉਹਨਾਂ ਨੇ ਉਮੀਦ ਜਤਾਈ ਕਿ ਫੈਸਲਾ ਨਿਆਂ ਵਾਲਾ ਹੋਵੇਗਾ।
ਚੰਗੀ ਗੱਲ ਹੈ ਕਿ ਗੱਲਬਾਤ ਸਕਾਰਾਤਮਕ ਰਹੀ, ਪਰ ਕਿਆ ਭਾਈਚਾਰਾ ਇਸ ਭਰੋਸੇ ਨਾਲ ਪੂਰੀ ਤਰ੍ਹਾਂ ਸੰਤੁਸ਼ਟ ਹੈ ਜਾਂ ਉਹ ਕੁਝ ਹੋਰ ਚਾਹੁੰਦੇ ਨੇ?
ਇਹੀ ਅਸਲ ਸਵਾਲ ਹੈ। ਦੇਖੋ, ਡੀਸੀ ਪੱਧਰ ਤੇ ਮਿਲੇ ਭਰੋਸੇ ਦੀ ਕਦਰ ਤਾਂ ਹੈ, ਪਰ ਜਲੰਧਰ ਦਾ ਮੁਸਲਿਮ ਸਮਾਜ ਚਾਹੁੰਦਾ ਹੈ ਕਿ ਇਸ ਦਾ ਕੋਈ ਪੱਕਾ ਹੱਲ ਨਿਕਲੇ, ਸਥਾਈ ਹੱਲ।
ਤੇ ਸਥਾਈ ਹੱਲ ਲਈ ਉਹ ਕੀ ਸੋਚ ਰਹੇ ਨੇ?
ਉਹਨਾਂ ਦਾ ਮੰਨਣਾ ਹੈ ਕਿ ਉੱਚ ਪੱਧਰੀ ਸਿਆਸੀ ਤੇ ਸਰਕਾਰੀ ਦਖਲ ਨਾਲ ਹੀ ਇਸ ਇਤਿਹਾਸਿਕ ਥਾਂ ਦੇ ਭਵਿੱਖ ਬਾਰੇ ਕੋਈ ਸਥਾਈ ਸਪਸ਼ਟਤਾ ਆ ਸਕਦੀ ਹੈ।
ਤਾਂ ਜੇ ਆਪਾਂ ਸਾਰੀ ਗੱਲ ਨੂੰ ਸਮੇਟੀਏ, 100 ਸਾਲ ਪੁਰਾਣੀ ਈਦਗਾਹ ਜਲੰਧਰ ਕੈਂਟ ਵਿੱਚ ਇੱਕ ਨੋਟਿਸ ਤੋਂ ਵਿਵਾਦ ਸ਼ੁਰੂ ਹੋਇਆ। ਮੀਡੀਆ, ਖਾਸ ਕਰ ਐਲਾਨ-ਏ-ਜੰਗ ਨੇ ਮੁੱਦਾ ਚੁੱਕਿਆ। ਘੱਟ ਗਿਣਤੀ ਵਿਭਾਗ ਦੇ ਪ੍ਰਧਾਨ ਨੇ ਡੀਸੀ ਨਾਲ ਗੱਲ ਕੀਤੀ। ਡੀਸੀ ਨੇ ਕਾਨੂੰਨੀ ਦਾਇਰੇ ਵਿੱਚ ਨਮਾਜ਼ ਜਾਰੀ ਰੱਖਣ ਦਾ ਭਰੋਸਾ ਦਿੱਤਾ, ਮਿਲਟਰੀ ਨਾਲ ਵੀ ਗੱਲ ਕੀਤੀ। ਪਰ ਭਾਈਚਾਰਾ ਹੁਣ ਮੁੱਖ ਮੰਤਰੀ ਤੇ ਰੱਖਿਆ ਮੰਤਰੀ ਤੋਂ ਪੱਕੇ ਹੱਲ ਦੀ ਉਮੀਦ ਕਰ ਰਿਹਾ ਹੈ।
ਹਾਂਜੀ, ਸਾਰੀ ਸਥਿਤੀ ਇਹੀ ਹੈ। ਤੇ ਇਹ ਸਾਨੂੰ ਸੋਚਣ ਲਈ ਮਜਬੂਰ ਕਰਦੀ ਹੈ, ਖਾਸ ਕਰਕੇ ਅਜਿਹੇ ਸੰਵੇਦਨਸ਼ੀਲ ਮਾਮਲਿਆਂ ਵਿੱਚ ਜਿੱਥੇ ਧਾਰਮਿਕ ਸਥਾਨ ਪ੍ਰਸ਼ਾਸਨਿਕ ਤੌਰ ਤੇ ਮਤਲਬ ਨਾਜ਼ੁਕ ਖੇਤਰਾਂ 'ਚ ਹੋਣ। ਤਾਂ ਸਵਾਲ ਇਹ ਬਣਦਾ ਹੈ ਕਿ ਕੀ ਸਿਰਫ ਸਥਾਨਕ ਪ੍ਰਸ਼ਾਸਨ ਦੇ ਭਰੋਸੇ, ਭਾਵੇਂ ਉਹ ਕਿੰਨੇ ਵੀ ਚੰਗੇ ਹੋਣ, ਕੀ ਉਹ ਲੰਬੇ ਸਮੇਂ ਦੇ ਹੱਲ ਲਈ ਕਾਫੀ ਹੁੰਦੇ ਨੇ? ਜਾਂ ਫਿਰ ਕੀ ਸਥਾਈ ਸ਼ਾਂਤੀ ਤੇ ਸਾਰੀਆਂ ਧਿਰਾਂ ਦੀ ਪੂਰੀ ਤਸੱਲੀ ਲਈ ਉੱਚ ਪੱਧਰੀ ਸਿਆਸੀ ਤੇ ਸਰਕਾਰੀ ਦਖਲਅੰਦਾਜ਼ੀ ਆਖਰਕਾਰ ਜ਼ਰੂਰੀ ਹੋ ਹੀ ਜਾਂਦੀ ਹੈ? ਇਹ ਇੱਕ ਵੱਡਾ ਸਵਾਲ ਹੈ ਜਿਸ ਤੇ ਸਾਰਿਆਂ ਨੂੰ ਵਿਚਾਰ ਕਰਨਾ ਚਾਹੀਦਾ ਹੈ।